ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਇਆ ਕਿਰਤ
ਅਗਰ ਆਪ ਜੀ ਚਮਤਕਾਰ ਵਿੱਚ
ਤਾਂ ਖੋਆ ਪਾਕ ਪਵਿੱਤ, ਪਾਪੀ ਸਿਉ ਤਨ ਕਟਿਆ ਥੁੱਕਾਂ ਪਈਆਂ ਤਿਤ।
ਭਰੋਸਾ ਨਹੀਂ ਕਰਦੇ ਤਾਂ ਸ਼ਾਇਦ ਸਾਨੂੰ ਅਰਦਾਸ ਕਰਨ ਦਾ ਬਹੁਤ ਲੋਕਾਂ ਨੂੰ ਮਤਲਬ ਨਹੀਂ ਪਤਾ, ਕਿਉਂਕਿ ਅਰਦਾਸ ਕੀਤਿਆਂ ਉਹ ਗੁਨਾਹ ਮਾਫ ਕੀਤੇ ਜਾਂਦੇ ਨੇ ਗੁਰੂ ਘਰ ਦੇ ਵਿੱਚ, ਜੋ ਕਿ ਸੰਸਾਰਿਕ ਰੂਪ 'ਤੇ ਕਦੀ ਵੀ ਬਹੁਤ ਸਾਰੇ ਇਨਸਾਨਾਂ ਦੇ ਨਾ ਮਾਫ ਕਰਨ ਯੋਗ ਹੁੰਦੇ ਹਨ। ਅਤੇ ਸਤਿਗੁਰੂ ਜੀ ਉਹ ਲੇਖ ਬਦਲ ਦਿੰਦੇ ਨੇ ਜੋ ਲੇਖ ਸੰਸਾਰਿਕ ਰੂਪ ਦੇ ਵਿੱਚ ਜਮਲੋਕ ਦੇ ਵਿੱਚ ਸਾਡੇ ਕਦੀ ਵੀ ਬਦਲ ਨਹੀਂ ਸਕਦੇ। ਤਾਂ ਇਹ ਚੀਜ਼ ਚਮਤਕਾਰ ਤੋਂ ਬਹੁਤ ਹੀ ਉੱਪਰ ਹੈ। ਇਸ ਕਰਕੇ ਜੋ ਵੀ ਅਸੀਂ ਅਰਦਾਸ ਕਰਦੇ ਹਾਂ, ਅਸੀਂ ਆਪਣੇ ਲੇਖਾਂ ਨੂੰ ਬਦਲਣ ਲਈ, ਆਪਣੇ ਦੁੱਖਾਂ ਕਲੇਸ਼ਾਂ ਨੂੰ ਦੂਰ ਕਰਨ ਲਈ, ਉਹ ਦੁੱਖ ਕਲੇਸ਼ ਕਰਮਾਂ ਦੇ ਨਾਲ ਸਾਨੂੰ ਮਿਲਦੇ ਹਨ। ਮਿਲਦੇ ਤਾਂ ਸਾਨੂੰ ਫਲ ਜ਼ਰੂਰ।